ਨਗਰ ਨਿਗਮ ਅੱਜ ਆਉਣਾ ਪੈ ਗਿਆ ਕਿਉਂਕਿ ਇਹਨਾਂ ਨੇ ਨਵੀਂ ਖੋਜ ਕੱਢੀ ਆ ਭ੍ਰਿਸ਼ਟਾਚਾਰ ਦੀ। ਦੂਜੇ ਦੇ ਖਾਤਿਆਂ ਵਿੱਚ ਪੈਸੇ ਪਾਓ ਤੇ ਪੈਸੇ ਕਮਾਓ। ਘਪਲੇ ਵੱਡੇ ਵੱਡੇ ਦੇਖੇ ਮੈਂ, ਆਹ ਬਿਲਡਿੰਗਾਂ ਬਣਾਉਣ ਦੇ ਵਿੱਚ ਘਪਲੇ ਕਰਦੇ ਆ, ਗ੍ਰਾਂਟਾਂ ਆਈਆਂ ਉਹਨਾਂ 'ਚ ਘਪਲੇ ਕਰਕੇ, ਸੜਕਾਂ ਬਣਾਉਣ 'ਚ ਘਪਲੇ ਕਰਕੇ, ਆ ਰੇਹੜੀਆਂ ਵਾਲੇ ਤੋਂ ਫੜੀਆਂ ਵਾਲੇ ਤੋਂ ਪੈਸੇ ਲਈ ਜਾਂਦੇ ਵਿਚਾਰਿਆਂ ਤੋਂ ਕਰਾ ਤੇ ਰੱਜੇ ਨਹੀਂ ਹਜੇ ਵੀ। ਹੁਣ ਇਹਨੇ ਨਵੀਂ ਖੋਜ ਕਰ- ਕਰਤੀ ਆ ਤੇ ਟੀਟੂ ਬਾਣੀਆ ਆਹ ਗੱਲ ਕਹਿੰਦਾ ਵਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇੱਥੇ ਚੰਗੇ ਅਫਸਰ ਵੀ ਹੈਗੇ ਆ ਜਿਨ੍ਹਾਂ ਨੂੰ ਅਸੀਂ ਸਲੂਟ ਕਰਦੇ ਆ, ਮਾੜੇ ਵੀ ਹੈਗੇ ਆ। ਮੈਂ ਤਾਂ ਇੱਕ ਬੇਨਤੀ ਹੋਰ ਕਰਦਾ ਵਾਂ ਵੀ ਤੁਹਾਡੀ ਲੱਖਾਂ ਰੁਪਏ ਤਨਖਾਹ ਵਾ, ਤੁਸੀਂ ਭ੍ਰਿਸ਼ਟਾਚਾਰ ਫੇਰ ਨਹੀਂ ਛੱਡਦੇ ਕਰਾ। ਤੁਸੀਂ ਭ੍ਰਿਸ਼ਟਾਚਾਰ ਕਰਕੇ ਆਪਦੇ ਬੱਚਿਆਂ ਨੂੰ ਵੱਡੇ ਸਕੂਲਾਂ ਦੇ ਵਿੱਚ ਪਾ ਲਓਗੇ ਕਰਾ, ਉਹਨਾਂ ਨੂੰ ਕੇਲੇ ਖਵਾ ਲਓਗੇ ਕਰਾ, ਉਹਨਾਂ ਨੂੰ ਬਰਫੀਆਂ ਖਵਾ ਦੋਗੇ, ਉਹਨਾਂ ਨੂੰ ਕਾਰਾਂ ਲਾ ਦੋਗੇ, ਪਰ ਖੁਸ਼ੀ ਨਹੀਂ ਮਿਲਣੀ। ਕਾਰਵਾਈ ਉਹੀ ਗੱਲਬਾਤ ਆ, ਮਾੜੇ ਬੰਦੇ ਦੇ ਮੇਰੇ ਵਰਗੇ ਦੇ ਤਿੰਨ ਚਾਰ ਦੇ ਪਰਚਾ ਪਾ ਦਿਓ, ਕਾਰਵਾਈ ਹੋ ਗਈ ਨਾ। ਟੀਟੂ ਬਾਣੀਆ ਹਾਈ ਕੋਰਟ ਜਾਊਗਾ, ਟੀਟੂ ਬਾਣੀਆ ਅਦਾਲਤ ਵਿੱਚ ਜਾਊਗਾ। ਮੈਂ ਕਾਗਜ਼ ਇਕੱਠੇ ਕਰ ਰਿਹਾ ਮਗਰ ਕਾਰਵਾਈ ਕੀ ਹੁੰਦੀ ਹੈ? ਕਾਰਵਾਈ ਕਰਾ ਆ ਬਵੰਜਾ ਬੰਦੇ ਜਿਨ੍ਹਾਂ ਦੇ ਖਾਤੇ 'ਚ ਪੈਸੇ ਗਏ ਆ, ਉਹ ਸਰਾਸਰ ਗੁਨਾਹਗਾਰ ਆ। ਟੀਟੂ ਬਾਣੀਆ ਤੁਹਾਨੂੰ ਦੱਸਦਾ ਵਾ, ਪੱਤਰਕਾਰੋ ਵੀਰੋ, ਇਹਦੇ ਵਿੱਚ ਵੱਡੇ ਵੱਡੇ ਅਫਸਰ ਮਿਲੇ ਹੋਏ ਨੇ ਗਾ, ਇਹਦੇ ਵਿੱਚ ਲੀਡਰ ਮਿਲੇ ਹੋਏ ਨੇ। ਆਪਾਂ ਐਮਸੀ ਕਿਉਂ ਬਣਾਉਂਦੇ ਆ, ਆਪਾਂ ਮੇਅਰ ਕਿਉਂ ਬਣਾਉਂਦੇ ਆ, ਆਪਾਂ ਐਮਐਲਏ ਕਿਉਂ ਬਣਾਉਂਦੇ ਆ? ਉਹ ਕਿੱਥੇ ਗਏ ਸੀਗੇ ਜਦੋਂ ਦੋ ਸਾਲ ਲਗਾਤਾਰ ਭ੍ਰਿਸ਼ਟਾਚਾਰ ਹੁੰਦਾ ਰਿਹਾ ਇੱਥੇ?
ਨਗਰ ਨਿਗਮ ਲੁਧਿਆਣਾ ਦੇ ਕਰਮਚਾਰੀਆਂ ਵੱਲੋਂ ਕਰੋੜਾਂ ਰੁਪਏ ਦੇ ਘਪਲੇ ਮਾਮਲੇ 'ਚ ਚੁਤਾਲੀ ਕਰਮਚਾਰੀਆਂ ਤੇ ਅਧਿਕਾਰੀਆਂ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ।
ਘਪਲਾ ਹੋਇਆ ਸੀਗਾ ਜਿਹਨਾਂ ਨੇ ਕੀਤਾ ਸੀਗਾ, ਮੈਂ ਗੁਲਦਸਤਾ ਦੇਣਾ ਸੀ ਉਹਨਾਂ ਨੂੰ, ਮੈਂ ਵੀ ਗੁਲਦਸਤਾ ਦੇ ਦੀ ਉਹਨਾਂ ਨੂੰ ਹਰ ਫੜ ਆਪ ਦੁੱਗਣਾ ਪੈਸਾ ਦੂਗਾ ਰੱਬ ਤੁਹਾਨੂੰ ਕਰਾ।
ਇਸੇ ਦੇ ਤਹਿਤ ਮਾਮਲੇ ਨੂੰ ਲੈ ਕੇ ਸਮਾਜ ਸੇਵੀ ਟੀਟੂ ਬਾਣੀਆ ਦੇ ਵੱਲੋਂ ਨਗਰ ਨਿਗਮ ਜ਼ੋਨ ਡੀ ਦਫ਼ਤਰ ਦੇ ਵਿੱਚ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ।
ਅਸੀਂ ਤੁਹਾਡੇ ਖਿਲਾਫ ਨਹੀਂ ਆ, ਅਸੀਂ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਆ।
ਦੱਸ ਦਈਏ ਕਿ ਟੀਟੂ ਬਾਣੀਆ ਨੇ ਦਫ਼ਤਰਾਂ ਦੇ ਵਿੱਚ ਬੈਠੇ ਕਰਮਚਾਰੀਆਂ ਨੂੰ ਖਰੀਆਂ ਖੋਟੀਆਂ ਸੁਣਾਈਆਂ ਨੇ ਅਤੇ ਕਿਹਾ ਕਿ ਮੋਟੀਆਂ ਤਨਖਾਹਾਂ ਲੈਣ ਦੇ ਬਾਵਜੂਦ ਵੀ ਕਰੋੜਾਂ ਰੁਪਏ ਦੇ ਘਪਲੇ ਦੀ ਗੱਲ ਸਾਹਮਣੇ ਆਈ ਹੈ।
ਪੂਜਾ ਕਰਦੇ ਹੋ ਆ, ਗੁਲਦਸਤਾ ਤੁਹਾਡਾ ਫਰਜ਼ ਬਣਦਾ ਵਾ। ਭਗਵੰਤ ਮਾਨ ਨੂੰ ਵੀ ਬੇਨਤੀ ਆ ਜਿਹੜੇ ਨਹੀਂ, ਮੈਂ ਤਾਂ ਸੁਣਦਾ ਨਹੀਂ ਰੱਬ ਨੂੰ ਪੰਜਾਬ ਬਚਾਉਂਦਾ ਵਾ, ਭਗਵੰਤ ਮਾਨ ਨੇ ਹੱਥ ਕਰਜ਼ੇ ਦਿੰਦਾ ਵਾ ਪੰਜਾਬ ਨੂੰ ਚਲਾਉਣ ਵਾਸਤੇ।
ਇਸੇ ਦੇ ਰੋਸ ਵਜੋਂ ਉਹਨਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਗੁਲਦਸਤਾ ਵੀ ਭੇਂਟ ਕੀਤਾ ਹੈ ਅਤੇ ਕਿਹਾ ਕਿ ਅਜਿਹਾ ਕੰਮ ਕਰਨ ਵਾਲੇ ਨੇ ਇਹ ਤਰਕੀਬ ਕਿੱਥੋਂ ਲੱਭੀ ਹੈ।
ਆਪਾਂ ਕੀ ਕਰਦੇ ਆ? ਪਹਿਲਾਂ ਘਪਲੇ ਦੇਖੇ ਸੀਗੇ ਪੁਲਾਂ ਦੇ ਹੋ ਗਏ, ਸਾਡੀ ਪ੍ਰਸ਼ੰਸਾ ਕਰਦੇ ਹੋ। ਹਰੇਕ ਚੀਜ਼ ਨਹੀਂ ਹੁੰਦੀ ਗਲਤ, ਹਰੇਕ ਬੰਦਾ ਸਹੀ ਨਹੀਂ ਹੁੰਦਾ।
ਕਿਹਾ ਕਿ ਜਨਤਾ ਦਾ ਪੈਸਾ ਟੈਕਸ ਰੂਪੀ ਪੈਸਾ ਹੈ ਤੇ ਇਸ ਨੂੰ ਲੁੱਟਣ ਵਾਲਿਆਂ ਨੂੰ ਬਖਸ਼ਣਾ ਨਹੀਂ ਚਾਹੀਦਾ।
ਪੰਜ
ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਗਮ ਅੱਜ ਆਉਣਾ ਪੈ ਗਿਆ ਕਿਉਂਕਿ ਇਹਨਾਂ ਨੇ ਨਵੀਂ ਖੋਜ ਕੱਢੀ ਆ ਭ੍ਰਿਸ਼ਟਾਚਾਰ ਦੀ। ਦੂਜੇ ਦੇ ਖਾਤਿਆਂ ਵਿੱਚ ਪੈਸੇ ਪਾਓ ਤੇ ਪੈਸੇ ਕਮਾਓ ਤੇ ਕਮਿਸ਼ਨ ਲਓ। ਤੇ ਟੀਟੂ ਬਾਣੀਆ ਇਹਨਾਂ ਨੂੰ ਬੇਨਤੀ ਕਰਦਾ ਮੈਂ, ਇੱਦਾਂ ਦੀ ਸਕੀਮ ਜਦੋਂ ਦੁਬਾਰਾ ਕੱਢੋਗੇ, ਆ ਮੈਂ ਚੈੱਕ ਬੁੱਕ ਲੈ ਕੇ ਆਇਆ ਵਾਂ, ਮੇਰਾ ਨਾਮ ਵੀ ਵਿੱਚ ਪਾ ਦਿਓ ਗੁਰਾ। ਹੁਣ ਨਵੀਂ ਸਕੀਮ ਜਦੋਂ ਬੰਦਾ ਕੱਢਦਾ ਵਾ, ਨਵੀਆਂ ਖੋਜਾਂ ਜਦੋਂ ਬੰਦਾ ਕਰਦਾ ਵਾ, ਤਾਂ ਸਾਨੂੰ ਕੀ ਕਰਨਾ ਚਾਹੀਦਾ ਵਾ? ਸਾਨੂੰ ਚਾਹੀਦਾ ਵੀ ਉਹਨਾਂ ਨੂੰ ਗੁਲਦਸਤੇ ਦਿਓ। ਅੱਜ ਮੈਂ ਗੁਲਦਸਤਾ ਉਹਨਾਂ ਵਾਸਤੇ ਲੈ ਕੇ ਆਇਆ ਵਾਂ ਵੀ ਘਪਲੇ ਵੱਡੇ ਵੱਡੇ ਦੇਖੇ ਮੈਂ, ਆਹ ਬਿਲਡਿੰਗਾਂ ਬਣਾਉਣ ਦੇ ਵਿੱਚ ਘਪਲੇ ਕਰਦੇ ਆ, ਗ੍ਰਾਂਟਾਂ ਆਈਆਂ ਉਹਨਾਂ 'ਚ ਘਪਲੇ ਕਰਕੇ, ਸੜਕਾਂ ਬਣਾਉਣ 'ਚ ਘਪਲੇ ਕਰਕੇ, ਆਹ ਰੇਹੜੀ ਵਾਲੇ ਤੋਂ ਫੜੀਆਂ ਵਾਲੇ ਤੋਂ ਪੈਸੇ ਲਈ ਜਾਂਦੇ ਆ ਵਿਚਾਰਿਆਂ ਤੋਂ ਕਰਾ ਤੇ ਰੱਜੇ ਨਹੀਂ ਹਜੇ ਵੀ ਕਿਰਾ। ਹੁਣ ਇਹਨੇ ਨਵੀਂ ਖੋਜ ਕ- ਕਰਤੀ ਆ ਤੇ ਟੀਟੂ ਬਾਣੀਆ ਆਹ ਗੱਲ ਕਹਿੰਦਾ ਵਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇੱਥੇ ਚੰਗੇ ਅਫਸਰ ਵੀ ਹੈਗੇ ਆ ਜਿਨ੍ਹਾਂ ਨੂੰ ਅਸੀਂ ਸਲੂਟ ਕਰਦੇ ਆ, ਮਾੜੇ ਵੀ ਹੈਗੇ ਆ। ਮੈਂ ਤਾਂ ਇੱਕ ਬੇਨਤੀ ਹੋਰ ਕਰਦਾ ਵਾਂ ਵੀ ਤੁ- ਤੁਹਾਡੀ ਲੱਖਾਂ ਰੁਪਏ ਤਨਖਾਹ ਵਾ, ਤੁਸੀਂ ਭ੍ਰਿਸ਼ਟਾਚਾਰ ਫੇਰ ਨਹੀਂ ਛੱਡਦੇ ਕਰਾ।
ਤੁਸੀਂ ਭ੍ਰਿਸ਼ਟਾਚਾਰ ਕਰਕੇ ਆਪਦੇ ਬੱਚਿਆਂ ਨੂੰ ਵੱਡੇ ਸਕੂਲਾਂ ਦੇ ਵਿੱਚ ਪਾ ਲਓਗੇ ਕਰਾ, ਉਹਨਾਂ ਨੂੰ ਕੇਲੇ ਖਵਾ ਲਓਗੇ ਕਰਾ, ਉਹਨਾਂ ਨੂੰ ਬਰਫੀਆਂ ਖਵਾ ਦੋਗੇ, ਉਹਨਾਂ ਨੂੰ ਕਾਰਾਂ ਲਾ ਦੋਗੇ, ਪਰ ਖੁਸ਼ੀ ਨਹੀਂ ਮਿਲਣੀ ਤੁਹਾਡੇ, ਤੁਹਾਨੂੰ ਖੁਸ਼ੀ ਨਹੀਂ ਮਿਲਣੀ ਕੋਈ ਕਰਾ। ਅਸੀਂ ਲੋਕ, ਆਮ ਲੋਕ ਪੰਜੀ ਪੰਜੀ ਪਿੱਛੇ ਮਰ ਰਹੇ ਅਸੀਂ ਕਰਾ। ਅਸੀਂ ਸਾਡੇ ਆ ਪੰਜਾਬ ਦਿਨੋਂ ਦਿਨ ਕਰਜ਼ 'ਚ ਡੁੱਬ ਰਿਹਾ ਵਾ, ਸਰਕਾਰਾਂ ਨੂੰ ਕਬਜ਼ੇ ਲੈਣੇ ਕਰਜ਼ੇ ਲੈਣੇ ਪੈਂਦੇ ਆ। ਤੇ ਸਾਡੇ ਜਿਹੜੇ ਆਹ ਜੌਨ ਡੀਰ ਦੇ ਨਵੀਆਂ ਨਵੀਆਂ ਖੋਜਾਂ ਕਰਦੇ ਨੇ, ਤੇ ਦੋ ਸਾਲ ਹੋ ਗਏ। ਮੈਨੂੰ ਨਾ ਇੱਕ ਪੱਤਰਕਾਰ ਵੀਰ ਮਿਲਿਆ, ਮੈਨੂੰ ਕਹਿੰਦਾ ਪ੍ਰੈਸ ਨੋਟ ਲੈ ਕੇ ਆਇਆ ਵਾਂ ਵੀ ਅੱਜ ਧਰਨਾ ਲਾਉਣ ਆਇਆ ਵਾਂ। ਮੈਂ ਕਿਹਾ ਪ੍ਰੈਸ ਨੋਟ ਐਡਾ ਵੱਡਾ ਘਪਲਾ ਕੀਤਾ ਹੋਇਆ ਵਾ, ਪ੍ਰੈਸ ਨੋਟ ਬਣਾਉਣ ਲੱਗੇ ਤਾਂ ਡੇਢ ਸਾਲ ਲੱਗ ਜੂਗਾ ਕਰਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੰਨੇ ਦਾ ਵਾ। ਕੋਈ ਇੱਕ ਸੱਠ ਕਹੀ ਜਾਂਦਾ ਕਰੋੜ, ਕੋਈ ਚਾਰ ਕਹਿੰਦਾ ਵਾ। ਮੈਂ ਤਾਂ ਬੇਨਤੀ ਕਰਦਾ ਵਾਂ, ਇਹਨਾਂ ਦੇ ਸਾਰੇ ਕੰਮਾਂ ਦੀ ਭਗਵੰਤ ਮਾਨ ਜੀ ਜਾਂਚ ਹੋਣੀ ਚਾਹੀਦੀ ਹੈ।
ਪਰ ਕਾਰਵਾਈ ਕਾਰਵਾਈ ਦੇ ਹੁਕਮ ਹੋ ਗਏ ਨੇ ਟੀਟੂ ਜੀ।
ਆਹ ਸਾਡੇ ਲੋਕਾਂ ਦਾ ਪੈਸਾ ਵਗਰਾ। ਕਾਰਵਾਈ ਉਹੀ ਗੱਲਬਾਤ ਆ, ਮਾੜੇ ਬੰਦੇ ਦੇ ਮੇਰੇ ਵਰਗੇ ਦੇ ਤਿੰਨ ਚਾਰ ਦੇ ਪਰਚਾ ਪਾ ਦਿਓ, ਕਾਰਵਾਈ ਹੋ ਗਈ ਨਾ। ਟੀਟੂ ਬਾਣੀਆ ਹਾਈ ਕੋਰਟ ਜਾਊਗਾ, ਟੀਟੂ ਬਾਣੀਆ ਅਦਾਲਤ ਵਿੱਚ ਜਾਊਗਾ। ਮੈਂ ਕਾਗਜ਼ ਇਕੱਠੇ ਕਰ ਰਿਹਾ ਮਗਰਾ। ਕਾਰਵਾਈ ਕੀ ਹੁੰਦੀ ਹੈ? ਕਾਰਵਾਈ ਕਰਾ ਆ ਬਵੰਜਾ ਬੰਦੇ ਜਿਨ੍ਹਾਂ ਦੇ ਖਾਤੇ 'ਚ ਪੈਸੇ ਗਏ ਆ, ਉਹ ਸਰਾਸਰ ਗੁਨਾਹਗਾਰ ਆ, ਉਹਨਾਂ ਦੇ ਬਵੰਜਾ ਦਾ ਪਰਚਾ ਕੱਟੋ ਕਰਾ। ਜੋ ਲਿਖ ਕੇ ਦੇਣਗੇ ਆਪੇ ਦੱਸਣਗੇ। ਨਾਲੇ ਇਹਦੇ ਵਿੱਚ ਇਕੱਲੇ ਕਰਮਚਾਰੀ ਨਹੀਂ ਮਿਲੇ ਹੋਏ, ਟੀਟੂ ਬਾਣੀਆ ਤੁਹਾਨੂੰ ਦੱਸਦਾ ਵਾ ਪੱਤਰਕਾਰੋ ਵੀਰੋ, ਇਹਦੇ ਵਿੱਚ ਵੱਡੇ ਵੱਡੇ ਅਫਸਰ ਮਿਲੇ ਹੋਏ ਨੇ ਕਰਾ, ਇਹਦੇ ਵਿੱਚ ਲੀਡਰ ਮਿਲੇ ਹੋਏ ਨੇ। ਆਪਾਂ ਐਮਸੀ ਕਿਉਂ ਬਣਾਉਂਦੇ ਆ, ਆਪਾਂ ਮੇਅਰ ਕਿਉਂ ਬਣਾਉਂਦੇ ਆ, ਆਪਾਂ ਐਮਐਲਏ ਕਿਉਂ ਬਣਾਉਂਦੇ ਆ? ਉਹ ਕਿੱਥੇ ਗਏ ਸੀਗੇ ਜਦੋਂ ਦੋ ਸਾਲ ਲਗਾਤਾਰ ਭ੍ਰਿਸ਼ਟਾਚਾਰ ਹੁੰਦਾ ਰਿਹਾ ਇੱਥੇ ਕਰਾ? ਕਿੱਥੇ ਗਏ ਸੀ ਉਹ ਕਰਾ? ਅੱਜ ਟੀਟੂ ਬਾਣੀ ਦਾ ਯਾਨੀ ਖੂਨ ਮੱਚੀ ਜਾਂਦਾ ਵਗਰਾ, ਕਿਉਂਕਿ ਸਾਡੇ ਲੋਕ ਆਮ ਬਾਹਰ ਭੱਜਦੇ ਨੇ ਕਰਾ, ਕੈਨੇਡਾ ਜਾ ਰਹੇ ਆ, ਅਮਰੀਕਾ ਜਾ ਰਹੇ ਆ, ਆਹ ਸਾਡੇ ਪੰਜਾਬ ਨੂੰ ਲੁੱਟ ਰਹੇ ਆ, ਸਾਡਾ ਟੈਕਸ ਰੂਪੀ ਪੈਸਾ ਲੁੱਟਿਆ ਜਾ ਰਿਹਾ ਕਰਾ ਅੱਜ ਕਰਾ।
ਅੱਗੇ ਨੂੰ ਆਓ ਨਾ, ਅੱਗੇ ਨੂੰ।
ਹਾਂ, ਪਰ ਇੱਕ ਗੱਲ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵਾਂ ਦੋਸਤੋ, ਮੈਂ ਰਾਤ ਨੂੰ ਸੌਂਦਾ ਨਹੀਂ ਪੰਜਾਬ ਬਚਾਉਣਾ ਮਗਰਾ, ਤੇ ਨਾ ਮੈਂ ਤੁਹਾਨੂੰ ਸੌਣ ਦਵਾਂ ਕਰਾ ਭ੍ਰਿਸ਼ਟਾਚਾਰੀਆਂ ਨੂੰ। ਆਹ ਚੀਜ਼ ਮੇਰੀ ਹਮੇਸ਼ਾ ਮਾਈਂਡ ਦੇ ਵਿੱਚ ਰਹੂਗੀ ਕਰਾ। ਤੇ ਟੀਟੂ ਬਾਣੀਆ ਕੁਛ ਕਰਨਾ ਪੈ ਜੇ, ਇਹਨਾਂ ਦੇ ਪਰਚਾ ਕਟਾ ਕੇ ਹਟੂਗਾ ਕਰਾ ਇਹਨਾਂ ਸਾਰਿਆਂ ਦੇ।
ਹੁਣ ਤੁਸੀਂ ਮਿਲੇ ਹੋ ਨਗਰ ਨਿਗਮ ਕਮਿਸ਼ਨਰ ਨੂੰ?
ਹੁਣ ਆ ਬੁੱਕਾ ਕਿਹਨਾਂ ਨੂੰ ਲੈ ਕੇ ਆਏ ਹੋ?
ਬੁੱਕਾਂ ਤਾਂ ਜੀ ਆਹੀ ਲੈਣਗੇ ਕਰਾ ਜਿਨ੍ਹਾਂ ਨੇ ਖੋਜ ਕੀਤੀ ਹੈ ਨਵੀਂ ਦੀ। ਹੁਣ ਦੇਖਦਾ ਬੁੱਕਾਂ ਮੈਂ ਤੋਂ ਲੈਂਦਾ ਕਿਹੜਾ ਵਗਰਾ। ਜਿਨ੍ਹਾਂ ਨੇ ਖੋਜ ਕੀਤੀ ਆ ਉਹਨਾਂ ਦਾ ਮਾਨ ਸਨਮਾਨ ਮਿਲ ਬਣਦਾ ਵਾ। ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਵਾ, ਇਹਨਾਂ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਜਾਵੇ ਕਰਾ। ਆਹ ਰੇਹੜੀ ਫੜੀਆਂ ਤੋਂ ਪੈਸੇ ਖਾ ਖਾ ਕੇ ਨਿਰਜੇ।
ਆ ਇੱਕ ਚੈੱਕ, ਇਹ ਜਿਹੜੇ ਚੈੱਕ ਫੜਿਆ ਹੋਇਆ ਤੇ ਚੈੱਕ ਕਿਹਨੂੰ ਦੇਣਾ ਹੁਣ ਖਾਸ?
ਆਹ ਉਹ ਚੱਕ ਨਹੀਂ ਮੈਂ ਦੇਣਾ, ਆਹ ਤਾਂ ਮੈਂ ਲੈ ਕੇ ਆਇਆ ਵੀ ਇੱਦਾਂ ਦੀ ਸਕੀਮ ਦੁਬਾਰਾ ਕੱਢੋਗੇ ਨਾ, ਟੀਟੂ ਬਾਣੀ ਦਾ ਵੀ ਖਾਤੇ 'ਚ ਨਾਂ ਪਾ ਲਿਓ, ਆਉਣ ਦਿਓ ਪੈਸਾ, ਆਉਣ ਦਿਓ।
ਹਾਂ, ਅੱਛਾ ਅੱਛਾ, ਹੁਣ ਟੀਟੂ ਟੀਟੂ ਬਾਣੀ ਇਦਾਂ ਦਾ ਪੈਸੇ ਲਊਗਾ?
ਬਲੇ ਸਾਨੂੰ ਵੀ ਭੁੱਖ ਲੱਗਦੀ ਆ, ਸਾਡੇ ਵੀ ਢਿੱਡ ਲੱਗੇ ਹੋਏ ਆ। ਸਾਡਾ ਪੰਜਾਬ ਤਾਂ ਦਿਨੋਂ ਦਿਨ ਬਰਬਾਦ ਹੁੰਦਾ ਜਾਂਦਾ ਵਾ, ਸਾਡਾ ਪੰਜਾਬ ਦਾ ਕਰਾ ਸਾਡੇ ਵੀ ਢਿੱਡ ਲੱਗੇ ਹੋਏ ਆ। ਸਰਿਆ ਮੰਗਦੇ ਆ, ਕੋਈ ਚੋਰੀ ਛਪੇਰੇ ਨਹੀਂ ਮੰਗਦੇ। ਅਸੀਂ ਤਾਂ ਕਹਿੰਦੇ ਖਾਤੇ 'ਚ ਪਾਓ ਸਾਡੇ ਵੀ ਕਰਾ, ਕਰੋੜ ਰੁਪਇਆ ਪਾਓ, ਕਮਿਸ਼ਨ ਦੱਸੋ ਕੀ ਆ, ਕਮਿਸ਼ਨ ਲਓ, ਕਮਿਸ਼ਨ ਪਹਿਲਾਂ ਦੇ ਦਿੰਦੇ ਆ।
ਕੀ ਲੱਗਦਾ ਜਿਨ੍ਹਾਂ ਨੇ ਘਟਾਲਾ ਕੀਤਾ ਨੌਕਰੀਆਂ ਤੋਂ ਕੱਢੇ ਜਾਣੇ ਚਾਹੀਦੇ ਆ?
ਮੈਂ ਕਹਿੰਦਾ ਉਹਨਾਂ ਨੂੰ ਉਹਨਾਂ ਨੂੰ ਭਾਰਤ ਛੱਡਣ ਦਾ ਆਦੇਸ਼ ਦੇਣਾ ਚਾਹੀਦਾ ਵਾ ਕਰਾ।
ਭਾਰਤ ਛੱਡਣ ਦਾ ਦੇਸ਼ ਵੀ ਇੱਥੇ ਤੁਸੀਂ ਨਾ ਰਹੋ ਕਰਾ, ਤੁਸੀਂ ਤਾਂ ਹੋਰਾਂ ਮੁਲਕਾਂ ਦੇ ਵਿੱਚ ਜਾਓ, ਇਹਨਾਂ ਨੂੰ ਤਾਂ ਪਾਕਿਸਤਾਨ ਭੇਜ ਦਿਓ ਕਰਾ, ਇਹਨਾਂ ਨੂੰ ਕਰਾ ਉੱਥੇ ਕਰੀ ਚੱਲਣਗੇ ਘਪਲੇ। ਇੰਨੀਆਂ ਲੱਖਾਂ ਰੁਪਏ ਦੀ ਤਨਖਾਹ ਨੇ ਕਰਾ, ਚੰਗੇ ਅਫਸਰ ਵੀ ਬਹੁਤ ਨੇ ਕਰਾ, ਉਹਨਾਂ ਦੀ ਪ੍ਰਸ਼ੰਸਾ ਕਰਦਾ ਟੀਟੂ ਬਾਣੀ ਹੈ।
ਤੇ ਰਿਕਵਰੀ ਦੀ ਮੰਗ ਕਰਦੇ ਹੋ? ਰਿਕਵਰੀ ਦੀ ਮੰਗ ਕਰਦੇ ਹੋ ਜਿਹੜਾ?
ਮੈਂ ਕਹਿੰਦਾ ਜੀ ਇਹਦੇ ਜਾਂਚ ਹੋਣੀ ਚਾਹੀਦੀ ਹੈ ਵੱਡੇ ਪੱਧਰ ਤੇ, ਜਾਂ ਜਾਂਚ ਆਹ ਕਰ ਲੈਣ ਜਾਂ ਫਿਰ ਮੈਂ ਆਪਦੇ ਤਰੀਕੇ ਨਾਲ ਬਾਈ ਮੈਂ ਤਾਂ ਟੇਢੀ ਉਂਗਲ ਪਾ ਕੇ ਕਰਦਾ ਹੁੰਦਾ, ਫਿਰ ਤਾਂ ਮੈਂ ਟੇਢੀ ਉਂਗਲ ਕਰੂੰਗਾ ਹੀ ਕਰੂੰਗਾ, ਬਸ ਸਿੱਧੀ ਗੱਲ।
ਹਾਂਜੀ ਸਰ, ਸ਼ੁਭ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਦੀਪਕ ਗੋਇਲ ਹੈ।
ਕਿਹਨਾਂ ਦੇ ਪੀਓ ਤੁਸੀਂ?
ਕਮਿਸ਼ਨਰ ਸਾਹਿਬ ਦੇ।
ਕਮਿਸ਼ਨਰ ਦਾ। ਤੁਹਾਨੂੰ ਬੁੱਕਾ ਦਿੱਤਾ ਗਿਆ ਅੱਜ ਸਮਾਜ ਸੇਵੀ ਟੀਟੂ ਬਾਣੀਆਂ ਵੱਲੋਂ, ਕੀ ਕਿਹਾ ਗਿਆ?
ਵਧੀਆ ਚੀਜ਼ ਹੈ ਜੀ। ਹੁਣ ਕਮਿਸ਼ਨਰ ਸਾਹਿਬ ਦਾ ਫਰਾਡ ਫੜਿਆ ਜੀ ਉਹਨਾਂ ਦਾ, ਕਮਿਸ਼ਨਰ ਸਾਹਿਬ ਨੂੰ ਨੌਲੇਜ ਚ ਲਿਆ ਦਾਂਗੇ ਜੀ।
ਹੂੰ
ਆਏ ਸੀ ਬਸ।
ਹੂੰ ਕੌਣ ਕੀ ਕਹਿ ਕੇ ਗਈ ਹੈ?
ਬਾਕੀ ਅਹ, ਉਹ ਤੁਹਾਡੇ ਸਾਹਮਣੇ ਕਹੀ ਗਈ ਹੈ ਜੀ।
ਆਹ ਕੀ ਕਿਹਾ ਕੀ ਹੈ ਜੀ ਮਤਲਬ?
ਉਹ ਤਾਂ ਕਹਿੰਦੇ ਵੀ ਫਰਾਡ ਫੜੋ ਬਸ, ਬਸ ਫਰਾਡ ਫੜ ਲਿਆ ਜੀ ਅਸੀਂ।
ਹੂੰ ਹੂੰ
ਹੋਰ ਵੀ ਕਮਿਸ਼ਨਰ ਸਾਹਿਬ ਚੈੱਕ ਕਰਵਾਉਣਗੇ ਸਾਰਾ ਕੁਝ।
ਹੂੰ ਤੇ ਆਹ ਇੱਕ ਬੁੱਕਾ ਦੇ ਕੇ ਗਏ, ਕਾਹਦੇ ਲਈ ਦੇ ਕੇ ਗਏ ਨੇ?
ਚਲੋ ਹੁਣ ਕੀ ਕਰਨਾ, ਉਹਨਾਂ ਨੇ ਬੁੱਕਾ ਦੇ ਗਏ ਬਸ। ਕਮਿਸ਼ਨਰ ਸਾਹਿਬ ਨੂੰ ਦੇਣ ਨੂੰ ਕਿਹਾ, ਦੇ ਦਾਂਗੇ, ਕਮਿਸ਼ਨਰ ਸਾਹਿਬ ਨੂੰ ਦੇ ਦਾਂਗੇ, ਦੇ ਦਾਂਗੇ।
ਠੀਕ, ਇੱਕ ਚੈੱਕ ਬੁੱਕ ਵੀ ਲੈ ਕੇ ਆਏ ਸੀ ਨਾਲ।
ਚੈੱਕ ਬੁੱਕ ਤਾਂ ਨਹੀਂ ਦਿੱਤੀ ਜੀ, ਚੈੱਕ ਬੁੱਕ ਲੈ ਕੇ ਵਾਪਸ।
ਅੱਛਾ, ਉਹ ਕਾਹਦੇ ਲਈ ਲਿਆਏ ਸੀ ਵੈਸੇ?
ਉਹ ਕਹਿੰਦੇ ਸਾਨੂੰ ਵੀ ਦੇ ਦਿਓ ਜੀ ਵੈਸੇ। ਉਹ ਇਹ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਕਮਿਸ਼ਨਰ ਸਾਹਿਬ ਜਾਣ ਜਿਹੜੀ ਸੀਪੀ ਸਾਹਿਬ ਨੂੰ ਲਿਖਤੀ ਚਿੱਠੀ ਆਪੇ ਚੈੱਕ ਕਰਨਗੇ, ਉਹਨਾਂ ਦੀ ਐਫ ਆਈ ਆਰ ਦਰਜ ਕਰਾਉਣਗੇ, ਕਰਵਾਉਣ ਦੀ ਲਿਖਤੀ।
ਹੂੰ ਹੂੰ। ਠੀਕ।